ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal TV. ਅੱਜ ਸਾਡੇ ਨਾਲ ਮੌਜੂਦ ਨੇ ਸੁਖਦੇਵ ਢੀਂਡਸਾ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਅਕਾਲੀ ਦਲ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਸ਼੍ਰੋਮਣੀ ਅਕਾਲੀ ਦਲ 'ਚ ਹੀ ਜੰਮਿਆ, ਸ਼੍ਰੋਮਣੀ ਅਕਾਲੀ ਦਲ 'ਚ ਹੀ ਰਹਿਣਾ। ਅਸੀਂ ਮੈਂ ਕਿਸੇ ਪਾਰਟੀ ਹੋਰ ਜੁਆਇਨ ਨਹੀਂ ਕੀਤੀ, ਸਿਰਫ ਸ਼੍ਰੋਮਣੀ ਅਕਾਲੀ ਦਲ। ਤੇ ਹੁਣ ਵੀ ਜਿਹੜਾ ਬਣਾਇਆ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ ਹੋਇਆ ਸੀ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਅਸੀਂ ਦੇਖਿਆ ਕਿ ਦੋ ਗੱਲਾਂ ਬਹੁਤ ਭਾਰੀ ਹੋ ਗਈਆਂ। ਇੱਕ ਇਹ ਹੈ ਕਿ ਪੰਜਾਬ ਦੀ ਬੁਰੀ ਹਾਲਤ ਹੋ ਗਈ, ਪੰਜਾਬ ਨਾਲ ਬਹੁਤ ਅਨਿਆਂ ਹੋ ਰਿਹਾ, ਔਰ ਦੂਸਰਾ ਇਹ ਹੈ ਕਿ ਪੰਜਾਬ ਤੇ ਪੰਥ ਦੋਨਾਂ ਨੂੰ ਬਚਾਉਣ ਦੀ ਜ਼ਰੂਰਤ ਪੈ ਗਈ। ਇਸ ਕਰਕੇ ਅਸੀਂ ਬਾਕੀਆਂ ਗੱਲਾਂ ਬੜੀਆਂ ਛੋਟੀਆਂ ਨੇ, ਅਸੀਂ ਬੈਠ ਕੇ ਹੱਲ ਕੀਤੀ ਜਾ ਸਕਦੀਆਂ। ਔਰ ਅਸੀਂ ਮਨ ਬਣਾਇਆ ਕਿ ਪੰਥ ਨੂੰ ਤਾਂ ਆਪਾਂ ਪੰਜਾਬ ਨੂੰ ਬਚਾਉਣ ਲਈ ਇਕੱਠੇ ਹੋਣਾ ਚਾਹੀਦਾ, ਔਰ ਬਾਕੀ ਜਿਹੜੇ ਡਿਫਰੈਂਸ ਹੋਣਗੇ ਉਹ ਆਪਸ ਬੈਠ ਕੇ ਹੱਲ ਕੀਤੇ ਜਾ ਸਕਦੇ ਆ, ਆਪਸ 'ਚ ਬੈਠ ਕੇ ਗੱਲਾਂ ਨਾਲ ਕੀਤੇ ਜਾ ਸਕਦੇ।
ਢੀਂਡਸਾ ਸਾਹਿਬ, ਅ, ਅਸੀਂ ਇਹ ਹੁਣ ਸਮਝੀਏ ਕਿ ਬੀਜੇਪੀ ਦੇ ਨਾਲ ਅਕਾਲੀ ਦਲ ਦਾ ਗੱਠਜੋੜ ਜਿਹੜਾ ਹੈ ਉਹ ਹੋ ਚੁੱਕਿਆ?
ਨਹੀਂ, ਅੱਜ ਤੱਕ ਅਜੇ ਤੱਕ ਕੋਈ ਗੱਲ ਨਹੀਂ। ਅਜੇ ਤਾਂ ਇਕੱਠੇ ਗੱਲ ਕਰਾਂਗੇ ਤਾਂ ਜੇ ਕੋਈ ਪ੍ਰਪੋਜ਼ਲ ਆਊਗੀ ਤਾਂ ਹੀ ਹੈ ਨਾ ਜੀ।
ਨਹੀਂ, ਅੱਗੇ ਦੀ ਰਣਨੀਤੀ ਕੀ ਰਹੂਗੀ ਤੁਹਾਡੀ?
ਅੱਗੇ ਰਣਨੀਤੀ ਬਣਾਵਾਂਗੇ ਨਾ ਹੁਣ ਇਹਨੂੰ ਕਿਵੇਂ ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਨੂੰ ਬਚਾਇਆ ਜਾ ਸਕਦਾ, ਇਹਨੂੰ ਤਗੜਾ ਕਿਵੇਂ ਕੀਤਾ ਜਾ ਸਕਦਾ, ਇਹ ਸਾਰਾ ਕੁਛ ਅਸੀਂ ਸੋਚ ਕੇ ਫਿਰ ਬੈਠ ਕੇ ਵਿਚਾਰਾਂਗੇ।
ਨਹੀਂ, ਜਿਹੜੇ ਨਾਰਾਜ਼ ਵਰਕਰ ਜਿਹੜੇ ਅਕਾਲੀ ਦਲ ਦੇ ਵਿੱਚ ਨਾਰਾਜ਼ ਹੋਏ ਸੀਗੇ, ਉਹਨਾਂ ਨੂੰ ਤੁਸੀਂ ਕਿੱਦਾਂ ਮਨਾਉਂਗੇ ਹੁਣ?
ਦੇਖੋ, ਅਸੀਂ ਬਹੁਤ ਜ਼ਿਆਦਾ ਹੁਣ ਆ ਰਹੇ ਨੇ, ਸਾਡੇ ਵੀ ਪ੍ਰੈਸ਼ਰ ਸੀ ਵਰਕਰਾਂ ਦਾ ਕਿ ਤੁਸੀਂ ਆਓ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਇਸ ਕਰਕੇ ਸਾਡੇ ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹੀ ਫੈਸਲਾ ਕੀਤਾ ਕਿ ਆਪਾਂ ਪਹਿਲਾਂ ਦੋਨਾਂ ਨੂੰ ਬਚਾਈਏ, ਕਿਉਂਕਿ ਸਾਡੀ ਪੋਲੀਟੀਕਲ ਪਾਰਟੀ ਹੈ ਪੰਥ ਦੀ। ਪੰਥ ਨੂੰ ਬਚਾਉਣਾ ਔਰ ਪੰਜਾਬ ਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਅੱਜ ਜੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਇਆ ਤਾਂ ਹੀ ਵੱਖੋ ਵੱਖਰੇ ਸੂਬਿਆਂ ਵਿੱਚ ਗੁਰਦੁਆਰਾ ਕਮੇਟੀਆਂ ਬਣੀਆਂ। ਇਸੇ ਤਰ੍ਹਾਂ ਹੀ ਕਿਸਾਨਾਂ ਨਾਲ ਜੋ ਵਾਪਰਿਆ ਉਹ ਵੀ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਣ ਕਰਕੇ ਵਾਪਰਿਆ। ਇਸ ਕਰਕੇ ਸਾਡੀ ਹਮੇਸ਼ਾ ਉਹਦੇ ਨਾਲ ਮਦਦ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਕਿਸਾਨੀ ਕਿਸਾਨਾਂ ਦੇ ਸੰਘਰਸ਼ ਨਾਲ। ਔਰ ਅਸੀਂ ਅਪੀਲ ਵੀ ਕੀਤੀ ਹੈ ਦੋ ਤਿੰਨ ਵਾਰੀ, ਮੈਂ ਵੀ ਪਰਸਨਲੀ ਵੀ ਕੀਤੀ ਹੈ ਕਿ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਮੰਨ ਲੈਣੀਆਂ ਚਾਹੀਦੀਆਂ, ਔਰ ਚਾਹੇ ਸੈਂਟਰ ਸਰਕਾਰ ਹੋਵੇ ਤੇ ਜਿਵੇਂ ਸੂਬੇ ਦੀ ਸਰਕਾਰ ਨੇ ਵੀ ਗੱਲ ਕਹੀ ਸੀ ਕਿ ਜਿੱਥੇ ਐਮ ਐਸ ਪੀ ਨਹੀਂ ਦੇਊਗੀ ਸੈਂਟਰ ਸਰਕਾਰ ਤੇ ਅਸੀਂ ਦੇਵਾਂਗੇ। ਉਹ ਹੁਣ ਅੱਜ ਬਜਟ ਆਇਆ ਆਊਗਾ ਤੇ ਉੱਥੇ ਪਤਾ ਲੱਗੂਗਾ ਵੀ ਉਹ ਕਿੰਨਾ ਕੁ ਦੇ ਸਕਦੇ, ਕਿੰਨੇ ਕੁ ਦੇ ਰਹੇ।
ਅ, ਕਿਸਾਨਾਂ ਦਾ ਮੁੱਦਾ ਵੀ ਤੁਸੀਂ ਅੱਗੇ ਚੱਕੋਗੇ?
ਉਹ ਤਾਂ ਹੈ ਹੀ, ਕਿਸਾਨਾਂ ਦਾ ਮੁੱਦਾ ਤਾਂ ਹੈਗਾ ਹੀ ਹੈਗਾ, ਉਹਦੇ ਚ ਹੈ ਹੀ, ਪੰਜਾਬ ਦੇ ਨਾਲ ਸੰਬੰਧਿਤ ਹੈ।
ਐਮਐਸਪੀ ਵਗੈਰਾ ਦੇ ਜਿਹੜਾ ਕਿਸਾਨਾਂ ਦਾ ਮੁੱਦਾ ਹੈ, ਇਸ ਟਾਈਮ ਉਹ ਕਾਫੀ ਸਰਗਰਮ ਹੈ, ਤੇ ਤੁਹਾਨੂੰ ਲੱਗਦਾ ਹੈ ਕਿ ਅੱਗੇ ਮੁੱਦਾ ਚੱਕਣਾ ਚਾਹੀਦਾ ਸੈਂਟਰ ਗਵਰਨਮੈਂਟ ਨੂੰ?
ਉਹ ਤਾਂ ਕਰਾਂਗੇ ਜੀ। ਦੇਖੋ, ਹੁਣ ਇਸ ਵਕਤ ਇਲੈਕਸ਼ਨ ਆ ਜਾਣੀ ਹੈ, ਹੁਣ ਤਾਂ ਇਲੈਕਸ਼ਨ 'ਚ ਕਿਸੇ ਪਾਰਟੀ, ਕਿਸੇ ਸਰਕਾਰ ਨੇ ਕੋਈ ਕੁਛ ਨਹੀਂ ਦੇ ਸਕਦਾ। ਨਵੀਂ ਸਰਕਾਰ ਬਣੇਗੀ, ਉਸ ਤੋਂ ਬਾਅਦ ਫਿਰ ਦੁਬਾਰਾ ਸ਼ੁਰੂ ਹੋਏਗਾ ਤੇ ਉਦੋਂ ਆਪਾਂ ਕਰਾਂਗੇ।
ਇਹ ਸਾਡੇ ਨਾਲ ਸੀਗੇ ਸਤਵਿੰਦਰ ਸਿੰਘ ਢੀਂਡਸਾ। ਇਹਨਾਂ ਨੇ ਕਿਹਾ ਅੱਗੇ ਦੇਖਦੇ ਹਾਂ ਮਜ਼ਬੂਤੀ ਜਿਹੜੀ ਹੈ ਉਹ ਅਕਾਲੀ ਦਲ ਦੇ ਵਿੱਚ ਕਿੰਨੀ ਮਿਲਦੀ ਹੈ। ਤੁਸੀਂ ਇੱਦਾਂ ਹੀ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਦੇਖਦੇ ਰਹੋ Liberal TV Punjabi.